ਚ ਖੂਨੀ ਚਾਈਨਾ ਡੋਰ ਦਾ ਕਹਿਰ, 15 ਸਾਲਾ ਨੌਜਵਾਨ ਗੰਭੀਰ ਜ਼ਖਮੀ। ਸਬ ਹੈਡਲਾਈਨ: ਪਾਬੰਦੀ ਦੇ ਬਾਵਜੂਦ ਸ਼ਰੇਆਮ ਵਿਕ ਰਹੀ ਹੈ ਮੌਤ ਦੀ ਡੋਰ, ਲੋਕਾਂ 'ਚ ਪ੍ਰਸ਼ਾਸਨ ਖਿਲਾਫ ਭਾਰੀ ਰੋਸ, ਸਖਤ ਕਾਰਵਾਈ ਦੀ ਮੰਗ। ਮੋਗਾ, ਨਰੇਸ਼ ਕੌਰ, Yuvraj Bharat news. ਸ਼ਹਿਰ ਵਿੱਚ ਪ੍ਰਸ਼ਾਸਨਿਕ ਪਾਬੰਦੀਆਂ ਨੂੰ ਟਿੱਚ ਜਾਣਦਿਆਂ ਚਾਈਨਾ ਡੋਰ ਦੀ ਵਿਕਰੀ ਧੜੱਲੇ ਨਾਲ ਜਾਰੀ ਹੈ, ਜਿਸ ਦਾ ਖਮਿਆਜ਼ਾ ਅੱਜ ਫਿਰ ਇੱਕ ਮਾਸੂਮ ਨੂੰ ਭੁਗਤਣਾ ਪਿਆ। ਮੋਗਾ ਵਿਖੇ ਵਾਪਰੀ ਇੱਕ ਤਾਜ਼ਾ ਅਤੇ ਦਰਦਨਾਕ ਘਟਨਾ ਵਿੱਚ ਇੱਕ 15 ਸਾਲਾ ਨੌਜਵਾਨ ਪਲਾਸਟਿਕ ਦੀ ਖੂਨੀ ਡੋਰ ਦੀ ਲਪੇਟ ਵਿੱਚ ਆਉਣ ਕਾਰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਜ਼ਖਮੀ ਨੌਜਵਾਨ ਨੂੰ ਤੁਰੰਤ ਸਥਾਨਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਪਰਿਵਾਰਕ ਮੈਂਬਰਾਂ ਅਤੇ ਡਾਕਟਰਾਂ ਮੁਤਾਬਕ ਨੌਜਵਾਨ ਦੀ ਹਾਲਤ ਗੰਭੀਰ ਬਣੀ ਹੋਈ ਹੈ। ਲੋਕਾਂ ਵਿੱਚ ਗੁੱਸੇ ਦੀ ਲਹਿਰ। ਇਸ ਘਟਨਾ ਦੇ ਵਾਪਰਨ ਤੋਂ ਬਾਅਦ ਇਲਾਕੇ ਦੇ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਚਾਈਨਾ ਡੋਰ ਤੇ ਪਾਬੰਦੀ ਦੇ ਦਾਅਵੇ ਸਿਰਫ ਕਾਗਜ਼ਾਂ ਤੱਕ ਸੀਮਤ ਹਨ। ਸ਼ਹਿਰ ਦੀਆਂ ਦੁਕਾਨਾਂ ਤੇ ਇਹ ਜਾਨਲੇਵਾ ਡੋਰ ਚੋਰੀ ਛਿਪੇ ਅਤੇ ਕਈ ਥਾਵਾਂ ਤੇ ਸ਼ਰੇਆਮ ਵੇਚੀ ਜਾ ਰਹੀ ਹੈ, ਜੋ ਮਨੁੱਖਾਂ ਦੇ ਨਾਲ-ਨਾਲ ਪੰਛੀਆਂ ਲਈ ਵੀ ਕਾਲ ਬਣ ਰਹੀ ਹੈ। ਸਮਾਜਿਕ ਸੰਗਠਨਾਂ ਨੇ ਚੁੱਕੀ ਆਵਾਜ਼। ਘਟਨਾ ਸਥਾਨ ਤੇ ਇਕੱਠੇ ਹੋਏ ਲੋਕਾਂ ਅਤੇ ਵੱਖ-ਵੱਖ ਸਮਾਜਿਕ ਸੰਗਠਨਾਂ ਦੇ ਆਗੂਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕੀਤੀ ਹੈ ਕਿ 1. ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰਾਂ ਦੀ ਸ਼ਨਾਖਤ ਕਰਕੇ ਉਨ੍ਹਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। 2. ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਦਿਨਾਂ ਵਿੱਚ ਅਜਿਹੇ ਹੋਰ ਹਾਦਸਿਆਂ ਨੂੰ ਰੋਕਿਆ ਜਾ ਸਕੇ। ਲੋਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪ੍ਰਸ਼ਾਸਨ ਨੇ ਜਲਦ ਸਖਤੀ ਨਾ ਵਰਤੀ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇ।
15 ਸਾਲਾਂ ਦਾ ਕਰਨ ਛਾਬੜਾ ਨਾਮ ਉਹਦਾ। ਉਹ ਜੀਟੀ ਰੋਡ ਤੋਂ ਆਪਣੇ ਘਰੇ ਨੂੰ ਜਾ ਰਿਹਾ ਸੀਗਾ, ਸਕੂਟੀ 'ਤੇ ਸੀ ਅਤੇ ਉਹਦੇ ਡੋਰ ਫਿਰ ਗਈ ਮੂੰਹ 'ਤੇ।
ਤੇ ਫਿਲਹਾਲ ਉਹਦੀ ਸਥਿਤੀ ਕਿੱਦਾਂ ਦੀ ਹੈ?
ਫਿਲਹਾਲ ਸਥਿਤੀ ਠੀਕ ਆ, ਉਹਦੇ ਜਿਹੜਾ ਫਸਟ ਟਰੀਟਮੈਂਟ ਮਿਲ ਦੇਣਾ ਜ਼ਰੂਰੀ ਬਣਦਾ ਸੀ, ਉਹ ਅਸੀਂ ਦੇ
ਬੜੇ ਦੁੱਖ ਦੀ ਗੱਲ ਹੈ ਜੀ ਵੀ ਜਿਹੜੀ ਚੀਜ਼ ਸਾਡੇ ਸ਼ਰੇਆਮ ਬਾਜ਼ਾਰਾਂ 'ਚ ਵਿਕ ਰਹੀ ਹੈ, ਪਤਾ ਨਹੀਂ ਇਹਦੇ 'ਤੇ ਕੰਟਰੋਲ ਕਿਉਂ ਨਹੀਂ ਹੋ ਰਿਹਾ, ਕੀ ਵਜ੍ਹਾ ਹੈ ਜਾਂ ਇਹਦੇ ਪਿੱਛੇ ਕਿੰਨੇ ਕੁ ਵੱਡੇ ਬੰਦੇ ਆ ਜਿਹੜੇ ਇਸ ਨੂੰ ਸਾਜ਼ਿਸ਼ ਨੂੰ ਚਲਾ ਰਹੇ ਆ। ਦੇਖੋ, ਰੋਜ਼ ਇੱਕ ਬੰਦਾ ਸੁਣੀਦਾ, ਪਰਸੋਂ ਇੱਕ ਜਵਾਨ ਬੱਚਾ ਉਹਦੀ ਡੈਥ ਹੋ ਗਈ। ਅੱਜ ਅਸੀਂ ਹੁਣੇ ਮੈਂ ਤਾਂ ਘਰੇ ਬਿਠਾ ਕੇ ਖਾਣਾ ਖਾਣ ਲੱਗੇ, ਮੈਨੂੰ ਪਤਾ ਲੱਗਿਆ ਸਾਡੇ ਭਰਾ ਸਾਹਿਬ ਇਹਨਾਂ ਦਾ ਵੀ ਉਹਨਾਂ ਦੇ ਬੇਟੇ ਦੇ ਗੱਲ ਵੱਜੀ। ਉੱਥੇ ਹੀ ਮੈਂ ਭੱਜਿਆ, ਆ ਕੇ ਦੇਖਿਆ। ਚਲੋ ਸ਼ੁਕਰ ਹੈ ਪਰਮਾਤਮਾ ਦਾ ਕਿ ਇਹ ਬਹੁਤ ਦਾਨੀ ਪੁਰਸ਼ ਹੈ ਵੀ ਮਹਾਰਾਜ ਨੇ ਇਹਨਾਂ ਦੀ ਇੱਜ਼ਤ ਰੱਖੀ, ਬਚਾ ਬਹੁਤ ਜ਼ਿਆਦਾ ਠੀਕ ਹੈ, ਬਹੁਤ ਬਚਾਅ ਹੋ ਗਿਆ।
ਤੇ ਕੀ ਲੱਗਦਾ ਨਹੀਂ?
ਵੀ ਰਜਿੰਦਰ ਛਾਬੜਾ ਜੀ ਜੋ ਸਾਡੇ ਨਾਲ ਚਾਈਨਾ ਡੋਰ ਦੇ ਖਿਲਾਫ ਜੋ ਲੜਾਈ ਲੜ ਰਹੇ ਆ, ਉਹਦੇ 'ਚ ਭਰਪੂਰ ਹਿੱਸਾ ਦਿੰਦੇ ਆ। ਪਰ ਅੱਜ ਦੁੱਖ ਦੀ ਗੱਲ ਹੈ ਕਿ ਉਹਨਾਂ ਦਾ ਬੇਟਾ ਕਰਨ ਛਾਬੜਾ ਅਪੋਲੋ ਲੈਬ ਵਾਲੀ ਗਲੀ 'ਚੋਂ ਆ ਰਿਹਾ ਸੀ ਤਾਂ ਉਹਦੇ ਮੂੰਹ ਦੇ ਉੱਤੇ ਚਾਈਨਾ ਡੋਰ ਫਿਰੀ ਹੈ, ਜਿਸ ਨੂੰ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਹਾਂ।
ਤੁਹਾਡੇ ਵੱਲੋਂ
ਪਰਸੋਂ 15 ਸਾਲ ਦਾ ਬੱਚਾ ਸਮਰਾਲੇ, ਜੋ ਕਿ ਇੱਕ ਸਰਪੰਚ ਸਾਹਿਬ ਦਾ ਇਕਲੌਤਾ ਬੇਟਾ ਸੀ, ਕੱਲ੍ਹ ਲੁਧਿਆਣੇ ਇੱਕ ਮਹਿਲਾ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਔਰ ਬੜੇ ਦੁੱਖ ਨਾਲ ਹੈ, ਇਸ ਵਾਰ ਚਾਈਨਾ ਡੋਰ ਇੰਨੀ ਜ਼ਿਆਦਾ ਮੋਗੇ 'ਚ ਜਿਸ ਨਾਲ ਪਤੰਗ ਉੱਡੇ ਨੇ। ਅਸੀਂ ਬੇਨਤੀ ਕੀਤੀ ਬਾਰ-ਬਾਰ ਪੁਲਿਸ ਨੂੰ ਕਿ ਇਹਨਾਂ ਬੱਚਿਆਂ ਨੂੰ ਜਿਹੜੇ ਚਾਈਨਾ ਡੋਰ ਨਾਲ ਪਤੰਗ ਉਡਾ ਰਹੇ ਨੇ, ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਦੇ ਮਾਪਿਆਂ ਤੇ ਪਰਚੇ ਦਰਜ ਕੀਤੇ ਜਾਣ, ਉਹਨਾਂ ਨੂੰ ਪੁੱਛਿਆ ਜਾਵੇ ਵੀ ਕਿਹੜੇ ਦੁਕਾਨਦਾਰ ਤੋਂ ਤੁਸੀਂ ਇਹ ਚਾਈਨਾ ਡੋਰ ਖਰੀਦੀ ਹੈ। ਪਰ
ਅੱਜ ਰਜਿੰਦਰ ਛਾਬੜਾ ਦੇ ਬੇਟੇ ਲੱਗੀ ਹੈ, 10-15 ਦਿਨ ਪਹਿਲਾਂ ਮੇਰੇ ਵੀ ਲੱਗੀ ਸੀ। ਉਹ ਕਈ ਵਾਰਦਾਤਾਂ ਹੋ ਚੁੱਕੀਆਂ। ਇਹ ਚਾਈਨਾ ਡੋਰ ਨਹੀਂ, ਇਹ ਖੂਨੀ ਡੋਰ ਹੈ। ਇਹ ਪ੍ਰਸ਼ਾਸਨ ਦੀ ਰੇਟ ਦੇ ਉਹਨਾਂ ਦੀ ਦੇਖ ਰੇਖ 'ਚ ਵਿਕੀ ਜਾ ਰਹੀ ਹੈ। ਇਹ ਜਿੰਨੀ ਡੋਰ ਵਿਕਦੀ ਪਈ ਹੈ, ਪ੍ਰਸ਼ਾਸਨ ਦੀ ਨੌਲੇਜ ਹੈ, ਉਹ ਪੁਲਿਸ ਅਧਿਕਾਰੀਆਂ ਦੀ ਨੌਲੇਜ ਹੈ। ਉਹ ਡੀਐਸਪੀ ਸਾਹਿਬ ਨੂੰ ਮੈਂ ਮਿਲ ਕੇ ਆਇਆ ਸੀ। ਮੈਂ 15 ਦਿਨ ਪਹਿਲਾਂ ਵੀ ਕਿਹਾ ਸੀ, ਮੈਂ ਕਿਹਾ ਬਸੰਤ ਆ ਰਹੀ ਹੈ, ਤੁਸੀਂ ਇਹਨਾਂ ਦੁਕਾਨਾਂ ਚੈੱਕ ਕਰੋ। ਮੈਂ ਕਰਦੇ ਹਾਂ, ਅੱਜ ਜਾਂਦੇ ਕਰਦੇ ਆ, ਸਾਡੇ ਐਸਐਚਓ ਸਾਹਿਬ ਛੁੱਟੀ ਤੇ ਆ, ਸਾਡਾ ਫਲਾਣਾ ਛੁੱਟੀ ਤੇ ਆ। ਲੋਕੀ ਮਰਨ ਦੇ ਪਏ ਪਏ ਆ, ਇਹਨਾਂ ਛੁੱਟੀਆਂ ਮਾਰੀ ਜਾਂਦੇ ਐਸਐਚਓ ਸਾਹਿਬ। ਇਹਨਾਂ ਦਾ ਹਾਲਾਤ ਇਹ ਬਣੇ ਪਏ ਆ। ਅੱਜ ਜੇ ਕਰਨ ਛਾਬੜਾ ਜਿਹੜਾ ਰਜਿੰਦਰ ਛਾਬੜਾ ਦਾ ਬੇਟਾ ਸੀ, ਇੰਚ ਦਾ ਫਰਕ ਰਹਿ ਗਿਆ ਸੀ, ਅੱਜ ਜਾਨ ਚਲੀ ਜਾਣੀ ਸੀ। ਇਹਨਾਂ ਦਾ ਕੀ ਕਹਿਣਾ ਹੈਗਾ? ਸਾਰੀ ਜਿੰਨਾ ਪ੍ਰਸ਼ਾਸਨ ਹੈ, ਡੀਸੀ ਹੈ, ਸਾਰਾ ਕੁਝ ਹੋ ਚੁੱਕਾ ਹੈਗਾ, ਰੇਡਾਂ ਪੈ ਚੁੱਕੀਆਂ, ਪਹਿਲਾਂ ਫੜੇ ਗਏ, ਪਰਚੇ ਹੋਏ ਆ। ਅੱਜ ਗੱਲ ਉੱਥੇ ਵਿਕੀ ਜਾਂਦੀ ਹੈ। ਜਿਵੇਂ ਫੀਮ ਡੋਡੇ ਚਿੱਟਾ ਵਿਕਦਾ ਪਿਆ, ਉਵੇਂ ਵਿਕਦੀ ਪਈ ਹੈ। ਇਹਨਾਂ ਦੇ ਇਹ ਹਾਲਾਤ ਬਣੇ ਪਏ ਆ। ਸਾਰਾ ਕੁਝ ਵਿਕੀ ਜਾਂਦਾ ਹੈਗਾ, ਸਾਰੀ ਡੋਰ ਉਵੇਂ ਵਿਕੀ ਜਾਂਦੀ ਹੈ, ਲੋਕੀ ਲਈ ਜਾਂਦੇ ਆ। ਜਿੰਨੀ ਇਸ ਟਾਈਮ ਡੋਰ ਵਿਕ ਰਹੀ ਹੈ, ਚਾਈਨਾ ਡੋਰ ਹੀ ਵਿਕਦੀ ਪਈ ਹੈ ਔਰ ਜਿਹੜੀ ਪੁਲਿਸ ਦੀ ਨਿਗਾਹ ਦੇ ਵਿੱਚ ਵਿਕਦੀ ਪਈ ਹੈ, ਉਹ ਡੀਐਸਪੀ ਸਾਹਿਬ ਦੀ ਨੌਲੇਜ ਦੇ ਵਿੱਚ ਹੈ, ਐਸਐਚਓ ਸਾਹਿਬ ਸਿਟੀ ਸਾਹਿਬ ਦੀ ਨੌਲੇਜ ਦੇ ਵਿੱਚ ਗੱਲ ਸਾਰੀ ਹੈਗੀ ਹੈ।
ਜਾਗਰੂਕ ਵੀ ਦੱਸ।
ਸਰ, ਕਹਿਣ ਨੂੰ ਤਾਂ ਕੁਛ ਨਹੀਂ ਰਿਹਾ। ਜੇ ਬਾਈ ਦਾ ਵੇ ਇੰਚ ਅੱਧਾ ਇੰਚ ਇੱਧਰ ਉੱਧਰ ਹੋ ਜਾਂਦਾ, ਸਾਡੀ ਤਾਂ ਦੁਨੀਆ ਉੱਜੜ ਜਾਣੀ ਸੀ। ਅਸੀਂ 17 ਜੀ ਲੱਗੇ ਹੋਏ ਸੀਗੇ। ਕੱਲ੍ਹ ਹੀ ਮੇਰੀ 17 ਜੀ ਨਾਲ ਗੱਲ ਹੋਈ ਲੈ ਵੀ ਆਪਣੇ ਸਮਾਲਸਰ ਇੱਕ ਬੇਟੇ ਦੀ ਉਹ ਚਾਈਨਾ ਡੋਰ ਨਾਲ ਮੌਤ ਹੋ ਗਈ ਹੈ ਮੁੰਡੇ ਦੀ, 10ਵੀਂ ਕਲਾਸ 'ਚ ਪੜ੍ਹਦਾ ਸੀ, ਅਤੇ ਆਪਾਂ ਨੂੰ ਸ਼ਹਿਰ 'ਚ ਕੁਛ ਕਰਨਾ ਚਾਹੀਦਾ। ਪਰ ਸਾਨੂੰ ਕੀ ਪਤਾ ਸੀ ਇਹ ਵਿਪਤਾ ਸਾਡੇ 'ਤੇ ਅੱਜ ਆ ਜਾਣੀ ਹੈ। ਸਾਡੀ ਮਤਲਬ ਬੋਲਣ ਨੂੰ ਕੁਛ ਨਹੀਂ ਹੈਗਾ ਤੇ ਵੀ ਅਸੀਂ ਬੱਚੇ ਨੂੰ ਸੰਭਾਲੀਏ ਕਿ ਤੁਹਾਨੂੰ ਕੁਛ ਕਹਿ ਦੱਸੀਏ ਜਾਂ ਕਰੀਏ, ਪਰ ਮਨ ਭਰਿਆ ਵੀ ਆ ਅਤੇ ਦੁਖੀ ਵੀ ਹੈ ਅਤੇ ਪਰੇਸ਼ਾਨ ਵੀ ਹੈ। ਲੈ ਵੀ ਅਸੀਂ
ਤੇ ਇਹ ਚਲੋ ਦੱਸੋ ਦੱਸੋ।
ਅਸੀਂ ਸ਼ਹਿਰ 'ਚ ਜੇ ਕੋਈ ਚਲੋ ਸੰਸਥਾਵਾਂ ਨਾਲ ਜੁੜੇ ਹੋਏ ਹਾਂ ਅਤੇ ਵੀ ਸ਼ਹਿਰ ਵਾਸੀਆਂ ਦੀ ਕੋਈ ਭਲਾਈ ਦੇ ਕੰਮ ਨੂੰ ਅਸੀਂ ਪਹਿਲ ਦਿੰਦੇ ਹਾਂ। ਸਾਡੇ ਮਨ 'ਚ ਕੁਛ ਚੰਗਾ ਕਰਨ ਦੀ ਮਨਸ਼ਾ ਹੁੰਦੀ ਹੈ ਲੈ ਵੀ ਦੁਕਾਨਦਾਰ ਭਰਾ ਸੀ, ਹਟ ਜਾਣਗੇ, ਹਟ ਜਾਣਗੇ, ਨਹੀਂ ਹਟਦੇ। ਪਰ ਸਾਨੂੰ ਅੱਜ ਭਰੇ ਮਨ ਨਾਲ ਇਹ ਕਹਿਣਾ ਪੈ ਰਿਹਾ ਮੈਨੂੰ, ਮਤਲਬ ਦੁਖੀ ਮਨ ਨਾਲ ਮੈਂ ਇਹ ਕਹਿੰਦਾ ਲੈ ਵੀ ਜੇ ਅੱਜ ਕੱਲ੍ਹ 'ਚ ਕੋਈ ਵੀ ਕਿਸੇ ਚਾਈਨਾ ਡੋਰ ਫੜੀ ਗਈ ਜਾਂ ਸਾਡੀਆਂ ਸੰਸਥਾਵਾਂ ਜਾਣਗੀਆਂ, ਅਸੀਂ ਉਸ ਦੁਕਾਨਦਾਰ ਦਾ ਜਲੂਸ ਕੱਢਾਂਗੇ। ਚੰਗੇ ਸ਼ਬਦਾਂ 'ਚ ਮੈਂ ਇਹ ਕਹਿਣਾ ਚਾਹੁੰਦਾ ਲੈ ਵੀ ਹਾਲਾਂਕਿ ਮੈਨੂੰ ਇਹ ਸ਼ਬਦ ਵਰਤਣਾ ਨਹੀਂ ਚਾਹੀਦਾ ਕਿਉਂਕਿ ਦੁਕਾਨਦਾਰ ਸਾਡੇ ਹੀ ਭਰਾ, ਪਰ ਪ੍ਰਸ਼ਾਸਨ ਜੇ ਕੋਈ ਕਾਰਵਾਈ ਨਹੀਂ ਕਰਦਾ ਤੇ ਅਸੀਂ ਸਾਰੀਆਂ ਸੰਸਥਾਵਾਂ ਨੂੰ ਇਕੱਠੇ ਕਰਕੇ ਇੱਕ ਦੋ ਦਿਨਾਂ 'ਚ ਸਾਰੀਆਂ ਦੁਕਾਨਾਂ 'ਤੇ ਜਾਵਾਂਗੇ ਅਤੇ ਚਾਹੇ ਸਾਨੂੰ ਇਹਨਾਂ ਦਾ ਜਲੂਸ ਕੱਢਣਾ ਪਵੇ, ਅਸੀਂ ਕੱਢਾਂਗੇ। ਜੇ ਬਾਈ।
ਆਮ ਆਦਮੀ ਪਾਰਟੀ ਮੋਗਾ ਸ਼ਹਿਰੀ
ਮੈਨੂੰ ਅਜੇ ਪਤਾ ਲੱਗਿਆ ਬਾਬੂ ਰਜਿੰਦਰ ਛਾਬੜਾ ਬੇਟਾ ਜਿਹੜਾ ਕਰਨ ਛਾਬੜਾ ਸਾਡਾ ਆਪਦੇ ਬੇਟਾ ਹੈਗਾ। ਬੜੀ ਹੀ ਮੈਂ ਸਮਝਦਾ ਇੱਕ ਮੰਦਭਾਗੀ ਘਟਨਾ, ਸਾਡੇ ਲੋਕ ਦੁਕਾਨਦਾਰ ਐਡੇ ਬੇਈਮਾਨ ਹੋ ਚੁੱਕੇ ਆ, ਇਕੱਲੇ ਪੈਸੇ ਨੂੰ ਵੇਖਦੇ ਹੋਏ। ਜਦੋਂ ਸਰਕਾਰ ਇੰਨਾ ਕਹਿ ਰਹੀ ਹੈ, ਲੋਕ ਇੰਨਾ ਕਹਿ ਰਹੇ ਆ, ਪ੍ਰਸ਼ਾਸਨ ਇੰਨਾ ਕਹਿ ਰਿਹਾ, ਜੇਕਰ ਖਾਸ ਕਰਕੇ ਆਮ ਵੇਖਿਆ ਜਾਂਦਾ ਜੇ ਪ੍ਰਸ਼ਾਸਨ ਪਹਿਲਾਂ ਕੋਈ ਕਾਰਵਾਈ ਕਰਦਾ ਸੀਗਾ, ਅਸੀਂ ਲੋਕ ਦੁਕਾਨਦਾਰ ਖੜ੍ਹ ਜਾਂਦੇ ਆ ਕੇ। ਮੈਂ ਸਮਝਦਾ ਕਿਸੇ ਵੀ ਦੁਕਾਨਦਾਰ ਨੂੰ ਇਹਨਾਂ ਲੋਕਾਂ ਦੀ ਮਦਦ ਨਹੀਂ ਕਰਨੀ ਚਾਹੀਦੀ। ਜਿੱਥੋਂ ਤੱਕ ਮੈਂ ਯਕੀਨ ਦਿਵਾਉਣਾ ਹੈਗਾ, ਮੈਂ ਆਮ ਆਦਮੀ ਪਾਰਟੀ ਵੱਲੋਂ ਸ਼ਹਿਰੀ ਪ੍ਰਧਾਨ ਹੋਣ ਦੇ ਨਾਤੇ ਸਾਡਾ ਕੋਈ ਵੀ ਬੰਦਾ ਇਹਨਾਂ ਲੋਕਾਂ ਦੀ ਮਦਦ ਨਹੀਂ ਕਰੂਗਾ। ਨੰਬਰ 2, ਅਸੀਂ ਇਹ ਚਾਹੁੰਦੇ ਹੈਗੇ ਆ, ਅਸੀਂ ਲੋਕ ਸਮਾਜ ਸੇਵੀ ਸਾਰੇ ਇਕੱਠੇ ਹੋ ਕੇ ਇੱਕ ਫੈਸਲਾ ਕਰੀਏ, ਜਿਹੜੇ ਲੋਕ ਕੰਮ ਕਰਦੇ ਹੈਗੇ ਆ, ਜਿਹੜਾ ਬੰਦਾ ਨਹੀਂ ਵੇਚਣੋਂ ਹਟਦਾ ਉਹਦਾ ਸਮਾਜਿਕ ਤੌਰ 'ਤੇ ਬਾਈਕਾਟ ਕੀਤਾ ਜਾਵੇ। ਮੈਂ ਇੱਥੋਂ ਪਹਿਲਾਂ ਪੁਰਾਣੀ ਗੱਲ ਆ, ਸਭ ਤੋਂ ਕਿਸੇ ਨੂੰ ਖਤਮ ਕਰਨਾ ਹੋਵੇ ਇੱਕੋ ਕਹਾਣੀ ਕਹਿੰਦੇ ਪਹਿਲਾਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ, ਇਹਨਾਂ ਰੋਟੀ ਬੇਟੀ ਦੀ ਸਾਂਝ ਖਤਮ ਕਰੋ। ਜਿਹੜਾ ਬੰਦਾ ਇਹਨਾਂ ਨਾਲ ਆਂਢ ਗੁਆਂਢ ਰਿਸ਼ਤੇਦਾਰ ਵਰਤੂਗਾ ਨਾ, ਉਹਦਾ ਵੀ ਬਾਈਕਾਟ ਕਰੋ, ਕਿਉਂਕਿ ਜਿਹੜੇ ਲੋਕਾਂ ਨੇ ਬਾਕੀ ਹੋਰ ਡੋਰਾਂ ਬਹੁਤ ਪਈਆਂ, ਜ਼ਰੂਰੀ ਤਾਂ ਨਹੀਂ ਚਾਈਨਾ ਡੋਰ ਵੇਚਣੀ ਹੈ, ਜਿਹੜੀ ਲੋਕਾਂ ਦੀ ਜਾਨਲੇਵਾ ਸਾਬਤ ਹੋ ਰਹੀ ਹੈ। ਅਤੇ ਮੈਂ ਸਮਝਦਾ ਵੀ ਇਹ ਲੋਕ ਨਾ ਐਡੇ ਮਤਲਬ ਉਸ ਗੱਲ 'ਤੇ ਆ ਗਏ, ਇਕੱਲੇ ਪੈਸੇ ਦੇ ਲੋਕ, ਪੈਸੇ ਦੇ ਨਹੀਂ, ਪੈਸੇ ਜ਼ਿੰਦਗੀ 'ਚ ਆਉਣੇ ਜਾਣੇ ਬਹੁਤ ਵੱਡੀ ਗੱਲ ਨਹੀਂ ਹੈ। ਅਗਰ ਇਹ ਸਾਰੇ ਲੋਕ ਅਸੀਂ ਇਹ ਡੋਰ ਨਹੀਂ ਵੇਚਾਂਗੇ, ਕਿ ਦੂਜੀਆਂ ਡੋਰਾਂ ਵਿਕਣਗੀਆਂ ਨਹੀਂ? ਅਸੀਂ ਗਲਤ ਪਾਸੇ ਪਏ ਹੋਏ ਹਾਂ, ਲਾਲਚ 'ਚ ਪਏ ਹੋਏ ਹਾਂ। ਜੇ ਲੋਕ ਫੀਮ ਵੇਚਦਾ, ਫੀਮ ਵੇਚਣੋਂ ਨਹੀਂ ਹਟਦਾ, ਨਹੀਂ ਹਟਦਾ ਤਾਂ ਆਪਾਂ ਪ੍ਰਸ਼ਾਸਨ ਹੈਗਾ। ਅਸੀਂ ਗੱਲ ਦਾਅਵੇ ਨਾਲ ਕਹਿੰਦੇ ਹਾਂ ਵੀ ਸਾਡੀ ਜਿਹੜੀ ਸਰਕਾਰ ਦਾ ਤੁਹਾਈਆ ਹੈਗਾ, ਅਸੀਂ ਇਹ ਡੋਰ ਵੇਚਣ ਵਾਸਤੇ ਬਹੁਤ ਜ਼ਿਆਦਾ ਕਹਿ ਰਹੇ ਹਾਂ ਵੀ ਇਹ ਡੋਰ ਬਿਲਕੁਲ ਨਾ ਵੇਚੋ। ਜਿਹੜਾ ਵੇਚੂਗਾ ਉਹਦੇ ਪਰਚਾ, ਜਿਹੜਾ ਪਰਚਾ ਬਣ ਸਕਦਾ, ਚਾਹੇ ਉਹ ਕਤਲ ਦਾ ਪਰਚਾ ਬਣਨਾ ਚਾਹੀਦਾ ਹੈਗਾ।